ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅੱਜ ਮੇਰਾ ਇਹ ਸ਼ੁਕਰਾਨਾ ਸਤਸੰਗ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਗੁਰੂ ਜੀ ਦਾ ਮੈਸੇਜ ਆ ਰਿਹਾ ਸੀ ਕਿ ਤੂੰ ਆਪਣਾ ਸ਼ੁਕਰਾਨਾ ਕਰ। ਸੋ ਗੁਰੂ ਜੀ ਦਾ ਮੈਂ ਤਾਂ ਜਿੰਨਾ ਸ਼ੁਕਰਾਨਾ ਕਰਾਂ, ਉਨਾ ਹੀ ਘੱਟ ਆ ਮੇਰੇ ਕੋ। ਮੈਨੂੰ ਹਮੇਸ਼ਾ, ਮੈਂ ਆਪਣੇ ਸਤਸੰਗ 'ਚ ਬੋਲਦੀ ਕਿ ਮੈਨੂੰ ਸ਼ੁਕਰਾਨਾ ਸ਼ਬਦ ਬਹੁਤ ਘੱਟ ਲੱਗਦਾ ਹੈ। ਸੋ ਗੁਰੂ ਜੀ ਅੱਜ ਮੇਰੇ ਕੋ ਜੋ ਬੁਲਾਉਣਗੇ, ਮੈਂ ਉਹੀ ਬੋਲੂੰਗੀ। ਸੋ ਮੈਂ ਮੰਤਰ ਜਾਪ ਤੋਂ ਆਪਣਾ ਸ਼ੁਕਰਾਨਾ ਸਤਸੰਗ ਸ਼ੁਰੂ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਨੂੰ ਗੁਰੂ ਜੀ ਦਾ ਮੈਸੇਜ ਆਇਆ ਸੀ ਕਿ ਤੂੰ ਸ਼ੀਤਲਾ ਮਾਤਾ ਦੇ ਪੀਲੀ ਚੁੰਨੀ ਚੜ੍ਹਾ ਤੇ ਨਾਲ ਕੋਈ ਠੰਡੀ ਚੀਜ਼ ਤੇ ਹਨੂਮਾਨ ਜੀ ਦੇ ਲਾਲ ਚੋਲਾ ਮੰਗਲਵਾਰ ਵਾਲੇ ਦਿਨ। ਤੇ ਸੰਗਤ ਜੀ, ਮੈਂ ਇੱਦਾਂ ਹੀ ਮੰਗਲਵਾਰ ਵਾਲੇ ਦਿਨ ਫਿਰ ਸ਼ੀਤਲਾ ਮਾਤਾ ਦੇ ਪੀਲੀ ਚੁੰਨੀ ਤੇ ਨਾਲ ਗੁਲਾਬ ਜਾਮਨਾਂ ਦਾ ਡੱਬਾ ਲੈ ਗਈ ਸੀ ਤੇ ਮੈਂ ਉਹ ਚੜ੍ਹਾਇਆ, ਨਾਲ ਬਿੰਦੀ ਦਾ ਪੱਤਾ ਮੈਂ ਮਾਤਾ ਰਾਣੀ ਦੇ ਚੁੰਨੀ ਚੜ੍ਹਾਈ ਤੇ ਨਾਲ ਮੈਂ ਬਿੰਦੀ ਉਹਨਾਂ ਦੇ ਮੱਥੇ ਤੇ ਲਗਾਈ ਤੇ ਨਾਲ ਪੰਡਤ ਜੀ ਨੂੰ, ਗੁਰੂ ਜੀ ਨੇ ਭੋਗ ਲਗਾਇਆ ਗੁਲਾਬ ਜਾਮਨਾਂ ਦਾ। ਇੱਦਾਂ ਮੈਂ ਹਨੂਮਾਨ ਜੀ ਦੇ ਝੋਲਾ ਪੰਡਤ ਜੀ ਨੇ ਚੜ੍ਹਾਇਆ ਤੇ ਨਾਲ ਲੱਡੂਆਂ ਦਾ ਭੋਗ ਲਗਾਇਆ। ਇੰਨੀ ਮਨ ਨੂੰ ਸ਼ਾਂਤੀ ਮਿਲੀ ਔਰ ਇੰਨਾ ਮਾਤਾ ਰਾਣੀ ਨੂੰ ਇੰਨਾ ਰੂਪ ਚੜ੍ਹਿਆ, ਮਨ ਇੰਨਾ ਪ੍ਰਸੰਨ ਹੋਇਆ, ਬਹੁਤ ਖੁਸ਼ੀ ਹੋਈ। ਮੈਂ ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਕੀਤਾ ਕਿ ਉਹਨਾਂ ਨੇ ਮੇਰੇ ਕੋਲੋਂ ਇਹ ਕੰਮ ਕਰਵਾਇਆ। ਮੈਂ ਕਿ ਉਹ ਉਹੀ ਕਰ ਰਹੇ ਆ ਜੋ ਕਰ ਰਹੇ ਆ। ਸੋ ਗੁਰੂ ਜੀ ਦਾ ਫਿਰ ਮੈਨੂੰ ਮੈਸੇਜ ਆਇਆ ਕਿ ਤੂੰ ਸ਼ੁਕਰਾਨਾ ਕਰ ਆਪਣਾ। ਉਹ ਵੀ ਮੈਨੂੰ ਦੇਖੋ, ਮੰਗਲਵਾਰ ਮੈਂ ਚੜ੍ਹਾ ਕੇ ਆਈ ਹਾਂ, ਅੱਜ ਵੀਰਵਾਰ ਆ, ਗੁਰੂ ਜੀ ਦਾ ਦਿਨ ਆ। ਤੇ ਗੁਰੂ ਜੀ ਨੇ ਮੈਨੂੰ ਕੱਲ੍ਹ ਰਾਤੀ ਸਤਸੰਗ ਸੁਣਾਇਆ ਕਿ ਤੂੰ ਸ਼ੀਤਲਾ ਮਾਤਾ ਦੇ ਆਹ ਦੋ ਕੰਮ ਕਰ ਤੇ ਉਸ ਤੋਂ ਬਾਅਦ ਸੁਣ ਤੇ ਸ਼ੁਕਰਾਨਾ ਕਰ। ਤੇ ਉਹ ਸੰਗਤ ਜੀ, ਮੇਰੇ ਹੱਥ ਤੇ, ਖੱਬੇ ਹੱਥ ਤੇ ਉਂਗਲੀ ਤੇ ਖਾਰਿਸ਼ ਬਹੁਤ ਹੁੰਦੀ ਸੀ, ਉਹ ਨਾ ਉਹ ਬਲੈਕ ਹੋ ਗਈ ਸੀ ਵੀ ਇੰਨੀ ਜ਼ਿਆਦਾ ਮੈਨੂੰ ਖਾਰਿਸ਼ ਹੁੰਦੀ ਸੀ। ਮੈਂ ਉਹਨੂੰ ਮਤਲਬ ਇੱਦਾਂ ਇੱਕਦਮ ਮੈਨੂੰ ਖਾਰਿਸ਼ ਬਹੁਤ ਤੇਜ਼ ਹੁੰਦੀ ਸੀ ਔਰ ਮੈਂ ਮਤਲਬ ਰਾਤ ਨੂੰ ਵੀ ਨਹੀਂ ਸੌ ਪਾਉਂਦੀ ਸੀ। ਮੈਂ ਉੱਠ ਉੱਠ ਕੇ ਕਦੀ ਬੋਰੋਲਿਨ ਲਾਉਂਦੀ ਸੀ, ਕਦੀ ਕੁਛ। ਤੇ ਮੈਂ ਕਹਿੰਦੀ ਸੀ, ਗੁਰੂ ਜੀ ਤੁਸੀਂ ਦੇਖਣਾ। ਤੇ ਗੁਰੂ ਜੀ ਨੇ ਮੈਨੂੰ ਕੱਲ੍ਹ ਸਤਸੰਗ ਸੁਣਾਇਆ ਔਰ ਮੈਨੂੰ ਦੋ ਤਿੰਨ ਮਤਲਬ ਲਗਾਤਾਰ ਸਤਸੰਗ ਸੁਣਾ ਰਹੇ ਸੀ ਐਲਰਜੀ ਵਾਲੇ ਕਿ ਮੇਰਾ ਜਲ ਪ੍ਰਸ਼ਾਦ ਦੇ ਨਾਲ ਦਵਾਈ ਖਾ ਤੇ ਜਲ ਪ੍ਰਸ਼ਾਦ ਨਾਲ ਦਵਾਈ ਖਾ, ਤਿਲਕ ਲਗਾ ਚੰਦਨ ਦਾ।
ਤੇ ਦੇਖੋ ਫਿਰ ਗੁਰੂ ਜੀ ਨੇ, ਮੈਂ ਅੱਜ ਮੰਦਿਰ ਵੀ ਗਈ ਤੇ ਉੱਥੇ ਮੈਂ ਦੇਖੋ, ਮੇਰੇ ਕੋਲ ਕੋਈ ਚੰਦਨ ਦਾ ਤਿਲਕ ਨਹੀਂ ਹੈਗਾ, ਪਰ ਮੈਂ ਜਿੱਦਾਂ ਗੁਰੂ ਜੀ ਨੇ, ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆਇਆ, ਮੈਂ ਅੱਜ ਮੰਦਿਰ ਗਈ। ਮੈਂ ਕਿਹਾ ਗੁਰੂ ਜੀ ਦਾ ਦਿਨ ਆ, ਮੈਂ ਸ਼ਿਵ ਜੀ ਦੇ ਮੰਦਿਰ ਗਈ, ਉੱਥੇ ਮੈਂ ਚੰਦਨ ਦਾ ਤਿਲਕ ਲਗਾਇਆ ਤੇ ਫਿਰ ਮੈਂ ਦਵਾਈ ਲੈ ਕੇ ਆਈ। ਮੈਂ ਗੁਰੂ ਜੀ ਦੇ ਜਲ ਪ੍ਰਸ਼ਾਦ ਨਾਲ ਅੱਜ ਦਵਾਈ ਵੀ ਖਾਧੀ। ਔਰ ਜਦੋਂ ਦਾ ਮੈਂ ਚੰਦਨ ਦਾ ਤਿਲਕ ਲਗਾਇਆ ਨਾ ਸਵੇਰ ਦਾ, ਮੇਰੇ ਅੱਜ ਖਾਰਿਸ਼ ਵੀ ਨਹੀਂ ਹੋਈ ਸੰਗਤ ਜੀ। ਮੇਰੀ ਬਾਂਹ ਵੀ ਉਹਦੇ ਨਾਲ, ਮੇਰੀ ਉਸੀ ਜਿਸ ਬਾਂਹ ਤੇ ਮੇਰੀ ਹੱਥ ਤੇ ਖਾਰਿਸ਼ ਹੁੰਦੀ ਸੀ, ਉਹ ਬਾਂਹ ਵੀ ਮੇਰੀ ਬਹੁਤ ਦਰਦ ਕਰਦੀ ਸੀ, ਮਤਲਬ ਇੰਨੀ ਜ਼ਿਆਦਾ ਮੇਰੇ ਖਾਰਿਸ਼ ਹੁੰਦੀ ਸੀ, ਤੁਸੀਂ ਦੇਖੋ। ਤੇ ਉਹ ਜਦੋਂ ਦਾ ਚੰਦਨ ਤਿਲਕ ਲਗਾਇਆ, ਮੇਰੇ ਖਾਰਿਸ਼ ਵੀ ਬੰਦ ਹੋ ਗਈ। ਤੇ ਫਿਰ ਮੈਂ ਗੁਰੂ ਜੀ ਦਾ ਜਲ ਪ੍ਰਸ਼ਾਦ ਨਾਲ ਦਵਾਈ ਵੀ, ਮਤਲਬ ਹੁਣੇ ਜਸਟ 10 ਕੁ ਮਿੰਟ ਪਹਿਲਾਂ ਹੀ ਲੈ ਕੇ ਆਈ ਔਰ ਖਾਧੀ। ਤੇ ਮੈਂ ਕਿਹਾ, ਗੁਰੂ ਜੀ, ਮੈਂ ਅੱਜ ਤੁਹਾਡਾ ਸ਼ੁਕਰਾਨਾ ਕਰਨਾ ਕਿ ਮੈਨੂੰ ਗੁਰੂ ਜੀ ਨੇ, ਇੱਕ ਤਾਂ ਮੈਂ ਸ਼ੀਤਲਾ ਮਾਤਾ ਜੀ ਦੇ ਇਹ ਪੀਲੀ ਚੁੰਨੀ ਚੜ੍ਹਾਈ ਤੇ ਹਨੂੰਮਾਨ ਜੀ ਦੇ ਚੋਲਾ ਚੜ੍ਹਾਇਆ ਲਾਲ, ਤੇ ਇੱਕ ਮੇਰੀ ਐਲਰਜੀ ਦਾ ਗੁਰੂ ਜੀ ਦਾ ਮੈਸੇਜ ਆ ਰਿਹਾ ਸੀ ਕਿ ਤੂੰ ਚੰਦਨ ਤਿਲਕ ਲਗਾ ਤੇ ਮੇਰੇ ਜਲ ਪ੍ਰਸ਼ਾਦ ਪੀ। ਸੋ ਮੈਂ ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਕਿ ਗੁਰੂ ਜੀ ਨੇ ਮੈਨੂੰ ਜਿੱਦਾਂ ਕਿਹਾ ਮੈਂ ਉੱਦਾਂ ਕੀਤਾ। ਉਹਨਾਂ ਦੀ ਕਿਰਪਾ ਦੇ ਨਾਲ ਮੇਰੀ ਹੁਣ ਖਾਰਿਸ਼ ਠੀਕ ਆ ਤੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ, ਸਕੂਨ ਮਿਲਿਆ। ਤੇ ਮੈਂ ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸ਼ੁਕਰਾਨੇ 'ਚ ਬੜੀ ਤਾਕਤ ਆ, ਬੜੀ ਸ਼ਕਤੀ ਆ। ਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਵਾ, ਜ਼ਰੂਰ ਕਰਨਾ ਚਾਹੀਦਾ ਵਾ ਕਿ ਗੁਰੂ ਜੀ ਕੁਛ ਨਹੀਂ ਮੰਗਦੇ, ਬਸ ਗੁਰੂ ਜੀ ਕਹਿੰਦੇ ਮੰਤਰ ਜਾਪ ਕਰੋ, ਸਿਮਰਨ ਕਰੋ, ਸ਼ੁਕਰਾਨਾ ਕਰੋ। ਸ਼ੁਕਰਾਨਾ ਸਾਨੂੰ ਸਾਰੀ ਸੰਗਤ ਨੂੰ ਗੁਰੂ ਜੀ ਦਾ ਹਰ ਵੇਲੇ ਕਰਨਾ ਚਾਹੀਦਾ ਵਾ। ਔਰ ਆਪਣੇ ਮੈਸੇਜ ਦੇ ਥਰੂ ਹੀ ਅਸੀਂ ਸ਼ੁਕਰਾਨਾ ਕਰਦੇ ਹਾਂ ਤੇ ਜਿੰਨੀ ਵੀ ਸੰਗਤ ਆ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲਦੇ ਆ। ਸੋ ਇਸ ਲਈ ਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਸਾਰਿਆਂ ਨੂੰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਬਾਕੀ ਅੱਗੇ ਜੋ ਵੀ ਮੈਨੂੰ ਕੁਛ ਵੀ ਗੁਰੂ ਜੀ ਦਾ ਜਦੋਂ ਹੁਕਮ ਹੋਇਆ, ਮੈਂ ਫਿਰ ਆਪਣਾ ਸ਼ੁਕਰਾਨਾ ਸਤਿਸੰਗ ਸ਼ੇਅਰ ਕਰੂੰਗੀ। ਸੋ ਇਹ ਮੇਰਾ ਸ਼ੁਕਰਾਨਾ ਸਤਿਸੰਗ ਸੀ ਸੰਗਤ ਜੀ। ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ ਦਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ ਤੁਹਾਡਾ। ਗੁਰੂ ਜੀ ਨੇ ਬਹੁਤ ਮਿਹਰ ਕੀਤੀ ਆ, ਉਹਨਾਂ ਨੇ ਮੇਰਾ ਹੱਥ ਫੜਿਆ ਵਾ, ਉਹਨਾਂ ਨੇ ਮੈਨੂੰ ਆਪਣੇ ਚਰਨਾਂ ਨਾਲ ਲਾਇਆ। ਗੁਰੂ ਜੀ ਦੇ ਮੈਸੇਜ ਆ ਰਹੇ ਕਿ ਤੇਰੇ ਅੰਕਲ ਤੇ, ਤੇਰੇ ਬੱਚਿਆਂ ਤੇ, ਤੇਰੇ ਤੇ ਮਾਰਨ ਕਿਰਿਆ ਕੀਤੀ ਹੋਈ ਆ ਤੇਰੇ ਹੀ ਆਪਣੇ ਨੇ ਕਿਸੇ ਨੇ। ਮੈਨੂੰ ਨਹੀਂ ਪਤਾ, ਮੈਂ ਗੁਰੂ ਜੀ ਨੂੰ ਤੇ ਛੱਡਿਆ। ਮੈਂ ਕਿਹਾ ਗੁਰੂ ਜੀ, ਜੋ ਕਰਨਾ ਤੁਸੀਂ ਕਰਨਾ, ਤੁਸੀਂ ਕਰਨੀ ਮੇਰੇ ਘਰ ਵਾਲੇ ਦੀ ਰਕਸ਼ਾ, ਮੇਰੇ ਅੰਕਲ ਜੀ ਦੀ ਰਕਸ਼ਾ, ਮੇਰੇ ਬੱਚਿਆਂ ਦੀ, ਮੇਰੀ। ਮੈਂ ਤੁਹਾਡਾ ਮੰਤਰ ਜਾਪ ਕਰ ਸਕਦੀ ਹਾਂ, ਤੁਹਾਡਾ ਸਿਮਰਨ ਕਰ ਸਕਦੀ ਹਾਂ, ਤੁਹਾਡੇ ਕਹੇ ਮੁਤਾਬਿਕ ਚੱਲ ਸਕਦੀ ਹਾਂ। ਜੋ ਤੁਸੀਂ ਮੈਨੂੰ ਕਹੋਗੇ, ਜੋ ਤੁਹਾਡਾ ਹੁਕਮ, ਮੈਂ ਉੱਦਾਂ ਕਰੂੰ।
ਗੁਰੂ ਜੀ ਇੱਦਾਂ ਹੀ ਸਾਡੀ ਸਾਰਿਆਂ ਦੀ ਰਕਸ਼ਾ ਕਰਦੇ ਰਹਿਣ, ਇੱਦਾਂ ਹੀ ਆਪਣੀ ਕਿਰਪਾ ਬਣਾਏ ਰੱਖਣ, ਇੱਦਾਂ ਹੀ ਮੇਰੇ ਅੰਕਲ ਜੀ, ਮੇਰੇ ਬੱਚਿਆਂ ਦੀ ਮੇਰੀ ਰਕਸ਼ਾ ਕਰਨ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਗੁਰੂ ਜੀ, ਇੱਦਾਂ ਹੀ ਬਾਂਹ ਫੜੀ ਰੱਖਣਾ ਦਾਤਿਆ, ਇੱਦਾਂ ਹੀ ਆਪਣੀ ਮਿਹਰ ਕਿਰਪਾ ਬਣਾਏ ਰੱਖਣਾ ਗੁਰੂ ਜੀ। ਹਮੇਸ਼ਾ ਅੰਗ ਸੰਗ ਰਹਿਣਾ, ਭੁੱਲਾਂ ਬਖਸ਼ਣਾ, ਗਲਤੀਆਂ ਨੂੰ ਮਾਫ ਕਰਨਾ। ਸੋ ਇੱਕ ਦਿਨ ਮੈਨੂੰ ਗੁਰੂ ਜੀ ਦਾ ਮੈਸੇਜ ਆਇਆ ਕਿ ਵੇ ਮੇਰਾ ਨਾ ਅੱਜ ਤੇਰੇ ਹੱਥ ਦੀ ਆਹ ਸਬਜ਼ੀ ਖਾਣ ਦਾ ਦਿਲ ਕਰਦਾ। ਸੰਗਤ ਜੀ, ਮੈਂ ਬੜੀ ਵੀ ਮੈਨੂੰ ਆਹ ਸਬਜ਼ੀ ਪਸੰਦ ਆ। ਮੈਂ ਬੜੀ ਹੈਰਾਨ, ਮੈਂ ਕਿਹਾ, ਮੈਂ ਸਤਿਸੰਗ ਸੁਣਿਆ ਤੇ ਉਹਦੇ ਵਿੱਚ ਉਹ ਆਂਟੀ ਜੀ ਦੱਸ ਰਹੇ ਸੀ ਕਿ ਮੇਰਾ ਬੇਟਾ ਕਹਿ ਰਿਹਾ ਸੀ ਅੱਜ ਉਹਨੇ ਪਨੀਰ ਦੀ ਸਬਜ਼ੀ ਖਾਣੀ ਆ। ਤੇ ਕਹਿੰਦੀ ਮੈਂ ਗੁਰਦੁਆਰੇ ਜਾ ਰਹੇ ਸੀ ਤੇ ਸਾਨੂੰ ਉੱਥੇ ਪਨੀਰ ਦੀ ਸਬਜ਼ੀ, ਕਹਿੰਦੀ ਮੈਂ ਆਪਣੇ ਬੇਟੇ ਨੂੰ ਕਿਹਾ ਕਿੱਥੇ ਮਿਲਣੀ? ਕਹਿੰਦੀ ਦੇਖੋ ਗੁਰੂ ਜੀ ਨੇ ਇੰਨੀ ਜਲਦੀ ਸੀ ਨਾ ਪਾਲਕ ਪਨੀਰ ਦੀ ਸਬਜ਼ੀ ਸਾਨੂੰ ਲੰਗਰ 'ਚ ਉਹਨਾਂ ਨੂੰ ਮਿਲੀ, ਮਤਲਬ ਸੰਗਤ ਤੇ ਮੈਂ ਇੱਦਾਂ ਸੁਣਿਆ। ਤੇ ਮੈਂ ਕਿਹਾ ਵੀ ਗੁਰੂ ਜੀ ਦਾ ਪਾਲਕ ਪਨੀਰ ਖਾਣ ਨੂੰ ਦਿਲ ਕਰਦਾ। ਸੰਗਤ ਜੀ, ਮੈਂ ਫਿਰ ਪਾਲਕ ਪਨੀਰ ਆਪਣੇ ਬਣਾਇਆ ਤੇ ਗੁਰੂ ਜੀ ਨੂੰ ਭੋਗ ਲਵਾਇਆ। ਤੁਸੀਂ ਮੰਨੋਗੇ ਨਹੀਂ ਸੰਗਤ ਜੀ, ਮੈਂ ਕਦੀ ਵੀ ਪਾਲਕ ਪਨੀਰ ਦੀ ਸਬਜ਼ੀ, ਮੈਨੂੰ ਲੱਗਦਾ ਕਿ ਮੇਰੇ ਵਿਆਹ ਨੂੰ 27 ਸਾਲ ਹੋ ਗਏ ਕਿ ਮੈਂ ਆਪਣੇ ਸਹੁਰੇ ਘਰ, ਪੇਕੇ ਘਰ ਵੀ ਨਹੀਂ ਸੀ ਕਦੀ ਬਣਾਈ, ਤੇ ਸਹੁਰੇ ਘਰ ਵੀ ਮੈਨੂੰ ਲੱਗਦਾ ਦੋ ਤਿੰਨ ਵਾਰੀ ਬਣਾਈ ਹੋਊਗੀ। ਉਹਦਾ ਮੈਨੂੰ ਟੇਸਟ ਵੀ ਨਹੀਂ ਧਿਆਨ ਕਿ ਮੈਂ ਕਿੱਦਾਂ ਦੀ ਬਣਾਈ ਸੀ, ਕਿਉਂਕਿ ਮੈਨੂੰ ਨਹੀਂ ਇੰਨਾ ਹੈਗਾ। ਪਰ ਕੱਲ੍ਹ ਸਬਜ਼ੀ ਇੰਨੀ ਸਵਾਦ ਬਣੀ, ਉਹ ਮੇਰੇ ਅੰਕਲ ਜੀ ਨੇ ਜਦੋਂ ਖਾਧੀ ਤੇ ਉਹ ਮੈਨੂੰ ਕਹਿੰਦੇ, "ਤੁਸੀਂ ਅੱਜ ਬਾਜ਼ਾਰੋਂ ਸਬਜ਼ੀ ਮੰਗਾਈ ਆ ਪਾਲਕ ਪਨੀਰ ਦੀ?" ਮੈਂ ਕਿਹਾ, "ਨਹੀਂ, ਮੈਂ ਘਰੇ ਹੀ ਬਣਾਈ ਹੈ।" ਸੋ ਮੇਰੇ ਗੁਰੂ ਜੀ ਨੇ ਸਾਨੂੰ ਪਾਲਕ ਪਨੀਰ ਦੀ ਸਬਜ਼ੀ ਬਣਵਾ ਕੇ ਆਪ ਵੀ ਖਾਧੀ, ਸਾਨੂੰ ਵੀ ਖਿਲਾਈ। ਇੰਨੇ ਪਿਆਰੇ ਗੁਰੂ ਜੀ ਆ, ਇੰਨੇ ਪਿਆਰੇ ਗੁਰੂ ਜੀ ਆ, ਮੈਂ ਦੱਸ ਨਹੀਂ ਸਕਦੀ। ਬੜੀ ਕਿਰਪਾ ਉਹਨਾਂ ਦੀ, ਬੜੀ ਮਿਹਰ ਆ। ਇੱਦਾਂ ਹੀ ਸਭ ਤੇ ਗੁਰੂ ਜੀ ਆਪਣੀ ਮਿਹਰ ਕਿਰਪਾ ਬਣਾਏ ਰੱਖਣ। ਸੰਗਤ ਜੀ, ਮੈਂ ਜਿਸ ਪਲੇਟਫਾਰਮ ਤੇ ਸਤਸੰਗ ਸ਼ੇਅਰ ਕਰ ਰਹੀ ਹਾਂ, ਮੈਂ ਗੁਰੂ ਜੀ ਨੂੰ ਵੀ ਇਹ ਕਹਿਣਾ ਚਾਹੁੰਦੀ ਕਿ ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਆਂਟੀ ਜੀ ਦੀਆਂ, ਉਹਨਾਂ ਦੀਆਂ ਵੀ ਦੁੱਖ ਤਕਲੀਫਾਂ ਦਾ ਅੰਤ ਕਰਨ, ਉਹਨਾਂ ਤੇ ਵੀ ਆਪਣੀ ਮਿਹਰ ਕਿਰਪਾ ਬਣਾਏ ਰੱਖਣ। ਸੋ ਅੱਜ ਦਾ ਇਹ ਮੈਂ ਸ਼ੁਕਰਾਨਾ ਸਤਸੰਗ ਨੂੰ ਆਪਣੇ ਇੱਥੇ ਹੀ ਵਿਰਾਮ ਦਿੰਦੀ ਹਾਂ। ਅੱਗੇ ਜਦੋਂ ਵੀ ਗੁਰੂ ਜੀ ਦਾ ਹੁਕਮ ਹੋਇਆ, ਮੈਂ ਜ਼ਰੂਰ ਸ਼ੁਕਰਾਨਾ ਆਪਣਾ ਸਤਸੰਗ ਸ਼ੇਅਰ ਕਰੂੰਗੀ। ਆਪਣਾ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ। मैं मंत्र जाप करना चाहूँगी। ओम नमः शिवाय, शिव जी सदा सहाय। ओम नमः शिवाय, गुरु जी सदा सहाय। ओम नमः शिवाय, शिव जी सदा सहाय। ओम नमः शिवाय, गुरु जी सदा सहाय। जय गुरु जी, शुक्राना गुरु जी, अनंतम अनंतम वार शुक्राना गुरु जी। ਮੇਰੇ ਗੁਰੂ ਜੀ, ਮੇਰੇ ਪਿਆਰੇ ਗੁਰੂ ਜੀ, ਰਾਜ ਦੁਲਾਰੇ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ। ਸੰਗਤ ਜੀ, ਮੇਰੇ ਕੋਲ ਸਤਿਸੰਗ ਸੁਣਾਉਣ 'ਚ ਕੋਈ ਵੀ ਗਲਤੀ ਹੋਵੇ ਗੁਰੂ ਜੀ, ਕੋਈ ਵੀ ਗਲਤੀ ਹੋਈ ਹੋਵੇ, ਮੈਨੂੰ ਮਾਫ ਕਰ ਦੇਣਾ। ਸੰਗਤ ਜੀ, ਮਾਫ ਕਰ ਦੇਣਾ ਗੁਰੂ ਜੀ, ਆਪਣੀ ਬੇਵਕੂਫ ਬੇਟੀ ਨੂੰ ਮਾਫ ਕਰ ਦੇਣਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਅੱਜ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ। ਇਸ ਪਲੇਟਫਾਰਮ ਤੇ ਮੇਰਾ ਇਹ ਸ਼ੁਕਰਾਨਾ ਸਤਸੰਗ ਆ। ਮੈਂ ਆਪਣਾ ਮੰਤਰ ਜਾਪ ਤੋਂ ਸ਼ੁਰੂ ਕਰਨਾ ਚਾਹੁੰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਤੁਹਾਨੂੰ ਅੱਜ ਬੜਾ ਹੀ ਭਾਗਾਂ ਵਾਲਾ ਤੇ ਖੁਸ਼ੀਆਂ ਵਾਲਾ ਦਿਨ ਆ। ਅੱਜ ਮੇਰੀ ਫਰੈਂਡ ਆਏ ਆ, ਉਹ ਗੁਰੂ ਜੀ ਨੂੰ ਲੈ ਕੇ ਆਏ ਆ। ਦੇਖੋ ਕਿੱਡਾ ਭਾਗਾਂ ਵਾਲਾ ਦਿਨ ਆ ਤੇ ਮੈਨੂੰ ਇੰਨਾ ਚਾਅ ਵਾ, ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਉਹਨਾਂ ਦਾ ਕੱਲ੍ਹ ਮੈਨੂੰ ਫੋਨ ਆਇਆ ਸੀ ਕਿ ਮੈਂ ਗੁਰੂ ਜੀ ਨੂੰ ਲੈ ਕੇ ਆ ਰਹੀ ਹਾਂ ਤੇਰੇ ਘਰ। ਤੇ ਸੰਗਤ ਜੀ, ਫਿਰ ਇਹ ਅਸੀਂ ਵੀ ਤੇਰੇ ਘਰ ਆ ਕੇ ਮੈਂ 1 ਘੰਟੇ ਦਾ ਸਤਸੰਗ ਵੀ ਕਰਨਾ ਵਾ। ਸੰਗਤ ਜੀ, ਮੈਨੂੰ ਸਵੇਰ ਦਾ ਚਾਅ ਚੜ੍ਹਿਆ ਪਿਆ ਸੀ ਤੇ ਅਸੀਂ ਫਿਰ ਚਾਹ ਪ੍ਰਸ਼ਾਦ, ਜਲ ਪ੍ਰਸ਼ਾਦ, ਲੰਗਰ ਪ੍ਰਸ਼ਾਦ ਸਾਰਾ ਮੈਂ ਬਣਾਇਆ। ਅਸੀਂ ਘੰਟਾ ਸਤਸੰਗ ਕੀਤਾ ਸਾਰਿਆਂ ਨੇ ਬੈਠ ਕੇ, ਬੜਾ ਹੀ ਵਧੀਆ ਲੱਗਿਆ। ਗੁਰੂ ਜੀ ਨੇ ਓਮ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਸਾਨੂੰ। ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਦਾ ਕਿ ਗੁਰੂ ਜੀ ਅੱਜ ਮੇਰੇ ਘਰ ਆਏ। ਮੇਰੇ ਕੀ, ਗੁਰੂ ਜੀ ਆਪਣੇ ਘਰ ਆਏ ਆ। ਬਸ ਏਦਾਂ ਹੀ ਗੁਰੂ ਜੀ ਆਪਣੀ ਮਿਹਰ ਕਿਰਪਾ ਬਣਾਏ ਰੱਖਣ, ਸਾਡੀ ਬਾਂਹ ਫੜੀ ਰੱਖਣ। ਬਸ ਇਹੀ ਮੇਰੀ ਗੁਰੂ ਜੀ ਅੱਗੇ ਅਰਦਾਸ ਆ। ਹਮੇਸ਼ਾ ਸਾਡੇ ਅੰਗ ਸੰਗ ਰਹਿਣ ਤੇ ਸਾਨੂੰ ਬਲੈਸ ਕਰਦੇ ਰਹਿਣ ਤੇ ਜੇ ਮੇਰੀ ਫਰੈਂਡ ਨੂੰ ਵੀ ਬਲੈਸ ਕਰਨ ਜਿਹੜੇ ਲੈ ਕੇ ਆਏ ਮੇਰੇ ਘਰ। ਸੋ ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਸੀ ਤੇ ਮੈਨੂੰ ਬਹੁਤ ਚਾਅ ਵਾ, ਗੁਰੂ ਜੀ ਅੱਜ ਮੇਰੇ ਘਰ ਆਏ ਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਜਿਹੜੇ ਆਂਟੀ ਮੇਰਾ ਇਹ ਸਤਸੰਗ ਸ਼ੇਅਰ ਕਰ ਰਹੇ, ਮੈਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੀ ਹਾਂ ਔਰ ਗੁਰੂ ਜੀ ਨੂੰ ਇਹ ਅਰਦਾਸ ਕਰਦੀ ਹਾਂ ਕਿ ਉਹਨਾਂ ਦੀਆਂ ਵੀ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ, ਉਹਨਾਂ ਦੇ ਨੂੰ ਵੀ ਬਲੈਸ ਕਰਨ। ਸੋ ਇਸੇ ਨਾਲ ਮੈਂ ਆਪਣਾ ਇਹ ਸ਼ੁਕਰਾਨਾ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਮੰਤਰ ਜਾਪ ਕਰਨਾ ਚਾਹੂੰਗੀ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਨੂੰ ਸੰਗਤ ਜੀ, ਜੇ ਮੇਰੇ ਕੋਲ ਕੁਛ ਵੀ ਗਲਤੀ ਹੋਈ ਹੋਵੇ ਸਤਸੰਗ ਸੁਣਾਉਣ 'ਚ, ਤੇ ਮੈਨੂੰ ਮਾਫ ਕਰਨਾ। ਮੈਨੂੰ ਗੁਰੂ ਜੀ ਤੁਸੀਂ ਵੀ ਮੇਰੀ ਭੁੱਲ ਬਖਸ਼ਣਾ, ਮੈਨੂੰ ਮਾਫ ਕਰਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।